ਹਾਂ ਸਰ ਕੀ ਗੱਲ ਬਾਤ ਹੋਈ ਜਿਹੜਾ ਐਕਚੁਅਲੀ ਡਾਕਟਰ ਜੀ ਹਾਂ ਸਰ ਮੈਨੂੰ ਹਰਪ੍ਰੀਤ ਦੇ ਨਾਲ ਅੱਛਾ ਮੈਨੂੰ 2025 ਫੈਬਰੂਰੀ ਦੇ ਵਿੱਚ ਐ ਬਾਈਂਗ ਟ੍ਰਿਕ ਨੂੰ ਮਿਲਿਆ ਐ ਐਕਚੁਅਲੀ ਇਹ ਤੇ ਕਰਨ ਮੇਰੀ ਫਾਸੀ ਦੀ ਬੇਟੀ ਜੋਬ ਕਰਦੀ ਸੀਗੀ ਤੇ ਉਹਨੂੰ ਵੀ ਇੰਨੇ ਚਾਂਸਾ ਦੇ ਕੇ ਪਹਿਲੇ ਉਹਨੂੰ ਮਤਕੀ ਆਪਣੇ ਅੰਦਰ ਕੀਤਾ ਔਰ ਕੋਈ ਪਹਿਲੇ ਲੱਤੇ ਕਿ ਮੈਂ ਤੈਨੂੰ ਡਿਊਟੀ ਲਵਾਵਾਂ ਉਹਨੂੰ ਤੇ ਇੱਕ ਮਹੀਨੇ ਦੀ ਡਿਊਟੀ ਇੰਨੇ ਲਵਾਈ ਐ ਤੇ ਉਸ ਤੋਂ ਬਾਅਦ ਮੇਰੇ ਨਾਲ ਵੀ ਇਹਦਾ ਕੰਟੈਕਟ ਹੋਇਆ ਜੋ ਤੇ ਮੇਨਾਂ ਕੰਟੈਕਟ ਹੋਣ ਤੋਂ ਬਾਅਦ ਇੰਨੇ ਮੇਰੇ ਕੋ ਵੀ ਪੈਸੇ ਲੱਤੇ 40000 ਤੇ ਕਿ ਮੈਂ ਤੈਨੂੰ ਨੌਕਰੀ ਲਵਾਵਾਂਗਾ ਮੈਂ ਸਿਵਲ ਹਸਪੀਟਲ ਉੱਤੇ ਦੇ ਵਿੱਚ ਜੌਬ ਕਰਦਾ ਵਾਂ ਤੋਂ ਇਸ ਦੌਰਾਨ ਮੇਨਾਂ ਇਹਦੀ ਗੱਲਬਾਤ ਕਾਫੀ ਵਧ ਗਈ ਅੱਗੇ ਮੇਨਾਂ ਮੈਨੇ ਮਿਸਯੂਜ਼ ਵੀ ਕੀਤਾ ਮੇਰਾ ਫੇਰ ਜਦ ਮੈਨੂੰ ਪਿੱਛੇ ਹਟਣਾ ਚਾਹਨੀ ਆ ਤੇ ਇਹ ਮੈਨੂੰ ਬਹੁਤ ਜ਼ਿਆਦਾ ਧਮਕੀਆਂ ਦਿੰਦਾ ਮੈਂ ਤੇਰੀ ਵੀਡੀਓਜ਼ ਬਣਾਈਆਂ ਮੈਂ ਲੀਕ ਕਰਦਾ ਹਾਂ ਸੋਸ਼ਲ ਮੀਡੀਆ ਤੇ ਤੇ ਹੁਣ ਇਹ ਆਪ ਨਹੀਂ ਅੱਗੇ ਆਂਦਾ ਆਪਣੀ ਸਿਸਟਮ ਨੂੰ ਅੱਗੇ ਕਰਦਾ ਹਰ ਚੀਜ਼ 'ਚ ਮੈਂ ਪਿੱਛੇ ਵੀ 2024 ਤਰੀਕ ਨੂੰ ਦਰਖਾਸਤ ਦਿੱਤੀ ਹੈ ਆਪਣੇ ਸਰਦਰ ਦੇ ਉੱਥੇ ਵੀ ਨਾ ਨਹਿਮਤ ਕੀ ਆਪਣਾ ਜਾਨ ਪੇਚਾਂ ਦੇ ਅੰਦਰ ਕੋਈ ਮਤਕੀ ਕਰਵਾ ਕੇ ਕਾਲ ਕਰਵਾ ਕੇ ਤੋਥੇ ਵੀ ਮੇਰੀ ਕੋਈ ਸੁਣਵਾਈ ਨਹੀਂ ਹੋਈ ਪੈਸੇ ਤੁਸੀਂ ਚਲਿ ਗਏ ਹਾਂ ਹਾਂਜੀ ਉਹ ਮੈਂ ਜੋਬ ਦੇ ਰਿਕਾਰਡਿੰਗ ਦਿੱਤੇ ਸੀਗੇ ਹਾਂਜੀ ਆਨਲਾਈਨ ਪੇਮੈਂਟ ਨਹੀਂ ਆਨਲਾਈਨ ਹੀ ਮੈਂ ਕੈਸ਼ ਹੀ ਦਿੱਤਾ ਸੀਗਾ ਹਾਂਜੀ ਤੇ ਤੁਹਾਡੇ ਨਾਲ ਕਿਹੜਾ ਕੰਮਕੀਆਂ ਲਾ ਰਹੇ ਜਾਂ ਹਾਂਜੀ ਕੋਈ ਫੋਟੋਸ ਜਾਂ ਵੀਡੀਓ ਜਾਂ ਹਾਂਜੀ ਵੀਡੀਓਜ਼ ਵੀ ਆ ਤੇ ਮੈਨੂੰ ਕਹਿ ਰਿਹਾ ਮੈਂ ਤੇਰੀ ਉਹ ਵੀਡੀਓਜ਼ ਤੇਰੇ ਹਸਬੰਡ ਨੂੰ ਵੀ ਸਭ ਕੁਝ ਦਾਸ ਦਾਂਗਾ ਜੋ ਜੋ ਆਪਾਂ ਕੀਤਾ ਹੈ ਜੋ ਵੀ ਹੈ ਸਾਡੇ ਵਿੱਚ ਮੈਨੂੰ ਅਲੱਗ-ਅਲੱਗ ਹੋਟਲਾਂ ਤੇ ਲੈ ਕੇ ਜਾ ਕੇ ਇੱਥੇ ਤੱਕ ਕਰਕੇ ਮੇਰਾ ਬੈਗ ਵੀ ਇੱਕ ਹੋਟਲ 'ਚ ਹੈ ਮੈਨੂੰ ਬੜੀ ਵਾਰੀ ਕਿਹਾ ਮੈਨੂੰ ਮੇਰਾ ਬੈਗ ਵਾਪਸ ਸੁਵਾ ਦੇ ਫਿਰ ਮੈਂ ਇਸ ਤੋਂ ਚਲੋ ਮੇਰੇ ਬਹਿ ਕਾ ਵਿੱਚ ਹੀ ਕਾਫੀ ਆ ਗਈ ਕਿ ਚਲੋ ਮੇਰੀ ਲਾਈਫ ਥੋੜੀ ਜਿਸ ਮੈਸੇਜ ਹੋਈ ਹੈ ਤੇ ਮੈਂ ਅੱਗੇ ਥੋੜਾ ਚਲੋ ਮੈਂ ਆਪਣੇ ਬੱਚਿਆਂ ਵਾਸਤੇ ਅੱਛਾ ਸੋਚਿਆ ਪਰ ਨਹੀਂ ਇਹਨੇ ਮੇਰਾ ਬਹੁਤ ਜ਼ਿਆਦਾ ਮਤਕੀ ਗਲਤ ਕੀਤਾ ਮੈਨੂੰ ਫਿਰ ਇਸ ਤਰ੍ਹਾਂ ਮੈਂ ਪਿਛਲੀ 20 ਤਰੀਕ ਨੂੰ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਮੈਨੂੰ ਇਹਨੇ ਇੰਨਾ ਹਤਾਸ਼ ਕੀਤਾ ਬਹੁਤ ਜ਼ਿਆਦਾ ਇੰਨਾ ਟੌਰਚਰ ਕਰਦਾ ਰਿਹਾ ਮੈਨੂੰ ਕਿ ਚਸ਼ਮਾ ਮੈਨੂੰ ਪੈਸੇ ਲੈ ਕੇ ਦੇ ਮੈਂ ਇੱਥੇ ਹੋਟਲ ਤੇ ਬੈਠਾ ਉਹ ਮੈਨੂੰ 19 ਤਰੀਕ ਦੀ ਗੱਲ ਹੈ ਉਸ ਦਿਨ ਹੋਟਲ ਚ ਮੈਨੂੰ ਲੈ ਕੇ ਗਿਆ ਰੇਲਵੇ ਸਟੇਸ਼ਨ ਦੇ ਸਾਹਮਣੇ ਜੀ ਹਾਂ ਜੀ ਮੇਕੀ ਨੌਕਰੀ ਦੇ ਦਵਾ ਦੇ ਮੈਨੂੰ ਇਹਨੇ ਕਿਹਾ ਕਿ ਸਰ ਗਵਰਨਮੈਂਟ ਜੌਬ ਲਵਾ ਦਾਂਗਾ ਤੁਹਾਨੂੰ ਮਜਬੂਰਾਂ ਨੂੰ ਬਾਦ ਵਿੱਚ ਕਿਸੇ ਮਾਸ਼ਾਅਰ ਨਾਲ ਮਿਲਣਾ ਪਿਆ ਹਾਂਜੀ ਸਰ ਹਾਂਜੀ ਸਰ ਮੈਨੂੰ ਕਿਤੇ ਇਨਸਾਫ ਨਹੀਂ ਮਿਲਿਆ ਫਿਰ ਮੈਨੂੰ ਮੈਡਮ ਨਾਲ ਮਿਲਾਇਆ ਕਿਸ ਨੇ ਹੋਰ ਵੀ ਲੋਕਾਂ ਨੂੰ ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੀ ਮੈਂ ਪ੍ਰਸ਼ਾਸਨਰ ਕੋਈ ਮੰਗ ਕਰਦੀ ਜਿੱਦਾਂ ਮੈਂ ਹੁਣ ਇੰਨੀ ਮਲਟੀ ਪਰੇਸ਼ਾਨ ਹੋ ਰਹੀ ਐ ਅੱਗੇ ਵੀ ਇਹ ਬਹੁਤ ਲੋਕਾਂ ਦਾ ਠੱਗੀ ਕਰ ਚੁੱਕਿਆ ਐ ਤੇ ਮੈਂ ਨਹੀਂ ਚਾਹਦੀ ਮੇਰੇ ਮੇਰੇ ਬਾਅਦ ਜਦ ਵੀ ਕਿਸੇ ਨੇ ਗਲਤ ਕਰੇ ਹੌਚ ਰਕਾਰਾ ਬਹੁਤ ਜ਼ਿਆਦਾ ਪ੍ਰਸ਼ਾਸਨ ਕੋਲ ਜੋਰ ਕੇ ਬੇਨਤੀ ਕਰਦੇ ਆ ਕਿ ਮੈਂ ਅੱਗੇ ਤੋਂ ਜੋ ਵੀ ਮੇਰੀ ਕੋਈ ਵੀ ਕਿੱਥੇ ਮਾੜੀ ਜੰਗੀ ਕੋਈ ਵੀ ਗੱਲ ਹੁੰਦੀ ਹੈ ਜਾਂ ਮੇਰੇ ਬੱਚੇਾਂ ਤੇ ਮੇਰੇ ਬੱਚੇ ਸੇਮ ਸਕੂਲ ਤੇ ਪੜ੍ਹਦੇ ਨੇ ਇਹਦੇ ਬੱਚੇ ਨਾਲ ਹੀ ਕੱਲ ਨੂੰ ਅਨਾਜ ਜੀ ਜਾਂ ਮੇਰੀ ਫੈਮਿਲੀ ਕੋਲ ਅੱਛੀ ਵੀੰਦ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੁੰਦਾ ਹੈ ਪਹਿਲੇ ਮੇਰੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ ਇਸ ਦੀ ਜੋ ਬੋਲੇ ਸੋ ਨਰ ਪੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਮਾਲਕੀ ਬਾਜੀ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸਾਣਾ ਅੱਜ ਜੀ ਹੀ ਸੀਪੀ ਸਾਹਿਬ ਤੇ ਭੈਣ ਜੀ ਆ ਨੀਹਾ ਜੀ ਆ ਇਹਨਾਂ ਦਾ ਮਸਲਾ ਵਾ ਇੱਕ ਬਹੁਤ ਗੰਭੀਰ ਮਸਲਾ ਵਾ ਇੱਕ ਆਪਣੀ ਆਸਿਕ ਪਰੇਸ਼ਾਨੀ ਕਰਕੇ ਇਹ ਇਹਨਾਂ ਨੇ ਜਿਹੜਾ ਇਹ ਨੌਕਰੀ ਵੱਲੋਂ ਇਹ ਇਹਨਾਂ ਦੀ ਘਰੀ ਦੇ ਵਿੱਚ ਇੱਕ ਲੜਕਾ ਰਹਿੰਦਾ ਸੀਗਾ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਦੀ ਜਿਹੜੀ ਮਜਬੂਰੀ ਦਾ ਉਹਨੇ ਕਿਸ ਤਰੀਕੇ ਨਾਲ ਫਾਇਦਾ ਉਠਾਇਆ ਇੱਕ ਤੇ ਇਹਨਾਂ ਨਾਲ ਲੜਕੀ ਨਾਲ ਚਾਹੀਨਾ 40000 ਰੁਪਏ ਦੀ ਜਿਹੜੀ ਠੱਗੀ ਮਾਰੀ ਹੈ ਔਰ ਇੱਥੇ ਹੀ ਕਾਫੀ ਨਹੀਂ ਰਹਿ ਗਿਆ ਇਸ ਤੋਂ ਬਾਅਦ ਉਹਨੇ ਲਗਾਤਾਰ ਜਿਹੜਾ ਵਾ ਇਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਔਰ ਇਹਨਾਂ ਦੀ ਕਈ ਐਸੀਆਂ ਪਤਨੀ ਜਨ ਜਿਹੜੀਆਂ ਵੀਡੀਓ ਬਣਵਾ ਲੀਆਂ ਠੀਕ ਹੈ ਜੀ ਔਰ ਲਗਾਤਾਰ ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਪਿਆ ਵਾ ਕਿ ਮੈਂ ਤੇਰੀਆਂ ਵੀਡੀਓ ਜਿਹੜੀਆਂ ਵਾ ਸੋਸ਼ਲ ਮੀਡੀਆ ਤੇ ਸਾਰੇ ਸੋਸ਼ਲ ਪਲੇਟਫਾਰਮਸ ਤੇ ਜਿਹੜਾ ਇਹਨੂੰ ਸਰਕੂਲੇਟ ਕਰਦਾਗਾ ਜੇਰ ਨਾਲ ਇਹਨਾਂ ਦਾ ਜਿਹੜਾ ਘਰੋਂ ਬਾਹਰ ਨਿਕਲਣਾ ਬਹੁਤ ਜਿਹੜਾ ਔਖਾ ਹੋਇਆ ਪਿਆ ਵਾ ਔਰ ਦੂਸਰਾ ਵਾ ਜਿਹੜਾ ਕਿ ਇਹਨਾਂ ਨੂੰ ਜਿਹੜਾ ਇੱਕ ਅਪਰਾਧਿਕ ਸ਼ਖੀ ਵਾਲਾ ਬੰਦਾ ਵਾ ਔਰ ਇਹ ਜਿਹੜੀ ਕ੍ਰਿਮੀਨਲ ਬੈਕਗਰਾਉਂਡ ਆ ਔਰ ਉਹਦੇ ਵਿੱਚ ਉਹ ਲਗਾਤਾਰ ਇਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਲਾ ਰਿਹਾ ਵਾ ਇਹਨਾਂ ਦੇ ਛੋਟੇ ਛੋਟੇ ਬੱਚੇ ਆ ਔਰ ਉਹਨਾਂ ਨੂੰ ਜਿਹੜਾ ਟੈਕਸਟ ਮੈਸੇਜ ਕਰਕੇ ਧਮਕੀਆਂ ਲਾ ਰਿਆ ਵਾ ਫਿਜ਼ੀਕਲੀ ਇਹਨਾਂ ਦੇ ਘਰ ਆ ਕੇ ਵੀ ਧਮਕੀਆਂ ਲਾ ਰਿਆ ਵਾ ਇਸ ਬਾਬਤ ਇਹਨਾਂ ਨੇ ਜੀ ਇੱਕ ਦਰਖਾਸਤ ਵੀ ਦਿੱਤੀ ਸੀਗੀ ਔਰ ਪਹੁੰਚ ਵੀ ਰੱਖਦਾ ਵਾ ਬੰਦਾ ਜਿਹੜਾ ਉਹ ਜਿਹੜੀ ਦਰਖਾਸਤ ਜਿਹੜੀ ਆ ਥਾਣੇ ਵੱਲੋਂ ਜਿਹੜੀ ਖੁਰਦਪੁਰਦ ਕਰ ਦਿੱਤੀ ਗਈ ਸੀਗੀ ਅੱਜ ਅਸੀਂ ਅੰਮ੍ਰਿਤਸਰ ਸੀਪੀ ਸਾਹਿਬ ਨੂੰ ਅੱਜ ਮਿਲ ਕੇ ਆਏ ਆਂ ਔਰ ਸੀਪੀ ਸਾਹਿਬ ਨੇ ਆਸ਼ਵਾਸਨ ਦਿਵਾਇਆ ਵਾ ਕਿ ਵੀ ਜਿਹੜੀ ਇਹ ਲੜਕੀ ਆ ਇਹਨਾਂ ਜਿਹੜਾ ਨਿਆਂ ਕੀਤਾ ਜਾਵੇਗਾ ਔਰ ਭਗਵਾਨ ਵਾਲਮੀਕੀ ਵੀਰ ਸਨਾ ਔਰ ਪੂਰੀ ਸਾਡੀ ਜਥੇਬੰਦੀ ਜਿਹੜੀ ਆ ਇਸ ਲੜਕੀ ਦੇ ਨਾਲ ਖੜੀ ਆ ਔਰ ਇਹਨੂੰ ਨਿਆਂ ਦਵਾਉਣ ਲਈ ਕਿਸ ਤਰੀਕੇ ਦਾ ਵੀ ਜਿਹੜਾ ਸਾਨੂੰ ਸੰਘਰਸ਼ ਕਰਨਾ ਪਿਆ ਤੇ ਫੇਬੰਦੀ ਵੱਲੋਂ ਕੀਤਾ ਜਾਵੇਗਾ ਇੰਨਾ ਹੀ ਕਹਿੰਦਾ ਆ ਸਾਰਾ ਜੈ ਬਲ ਮਨੀ ਜੀ ਘਰ ਦੇ ਹਾਲਾਤ ਇਹਨਾਂ ਦੇ ਠੀਕ ਨਹੀਂ ਸੀਗੇ ਇਹਨਾਂ ਦੇ ਹਸਬੰਦ ਵੀ ਜਿਹੜੇ ਆ ਉਹ ਪ੍ਰਾਈਵੇਟ ਜੋਬ ਕਰਦੇ ਸੀਗੇ ਹਰ ਇੱਕ ਨੂੰ ਜਿਹੜੀ ਇੱਕ ਵਧੀਆ ਲਾਈਫ ਸਟਾਈਲ ਜਿਹੜਾ ਚਾਹੀਦਾ ਵਾ ਆਪਣੇ ਬੱਚਿਆਂ ਲਈ ਕਿਉਂਕਿ ਆਪ ਦੇ ਬੱਚਾ ਜਿਹੜਾ ਬੰਦਾ ਵਾ ਗਰੀਬੀ ਦੇ ਵਿੱਚ ਦਿਨ ਕੱਟ ਲੰਦਾ ਵਾ ਪਰ ਇੱਕ ਜਿਹੜਾ ਇਹਨਾਂ ਨੇ ਅਹੀ ਸੋਚਿਆ ਸੀਗਾ ਕਿ ਮੈਂ ਜਿਹੜੀ ਆ ਇੱਕ ਵਧੀਆ ਨੌਕਰੀ ਜਿਹੜਾ ਨੂੰ ਝਾਂਸਾ ਦਿੱਤਾ ਗਿਆ ਕਿਉਂਕਿ ਖਦੋਂ ਨੇ ਕਿਹਾ ਕਿ ਮੈਂ ਜਿਹੜਾ ਵਾ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਗਵਰਨਮੈਂਟ EMPLOYEE ਹੈ ਔਰ ਤੈਨੂੰ ਵੀ ਜਿਹੜਾ ਮੈਂ ਉਥੇ ਗਵਰਨਮੈਂਟ EMPLOYEE ਜਿਹੜਾ ਵਾ ਉਥੇ ਰਖਵਾ ਦਾਂਗਾ ਔਰ ਇਸ ਤਰੀਕੇ ਦੇ ਨਾਲ ਜਿਹੜਾ ਵਾ ਬੰਦਾ ਨੇਚਰਲੀ ਆ ਕਿਸੇ ਦੀ ਗੱਲਾਂ ਦੇ ਵਿੱਚ ਆ ਹੀ ਜਾਂਦਾ ਕਿੰਨੇ ਸਕੈਮ ਹੋ ਰਹੇ ਆ ਇਹ ਵੀ ਜਿਹੜਾ ਵਾ ਇੱਕ ਸਕੈਮ ਦਾ ਹੀ ਜਿਹੜਾ ਇੱਕ ਉਹਨਾਂ ਨੇ ਪਲੇਟਫਾਰਮ ਜਿਹਾ ਬਣਾ ਦਿੱਤਾ ਔਰ ਪਹਿਲਾਂ ਇਹਨਾਂ ਕੋ 40000 ਰੁਪਏ ਠੱਗਿਆ ਫਿਰ ਮੈਂ ਕੋ ਮੋਬਾਈਲ ਵੀ ਲਿੱਤਾ ਔਰ ਉਸ ਤੋਂ ਬਾਅਦ ਜਿਹੜਾ ਵਾ ਇਹਨਾਂ ਦੇ ਨਾਲ ਜਿਹੜਾ ਉਹਨੇ ਜਦੋਂ ਅਸੀਂ ਰਿਲੇਸ਼ਨ ਹੀ ਬਣਾਉਣੇ ਸ਼ੁਰੂ ਕਰ ਦਿੱਤੇ ਔਰ ਈਵਨ ਕੀ ਹੋਾ ਕਿਸੇ ਨਾਲ ਵੀ ਜਿਹੜਾ ਵਾ ਕਿਹਾ ਗਿਆ ਕਿ ਵੀ ਜੇ ਤੂੰ ਅੱਗੇ ਵਧਣਾ ਵਾ ਜਾਂ ਕੁਝ ਕਰਨਾ ਵਾ ਇਸ ਤਰੀਕੇ ਦੀਆਂ ਵੀ ਜਿਹੜੀਆਂ ਗੱਲਾਂ ਕਰ ਕਰਕੇ ਇਹਨਾਂ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵਾ ਇਹ ਪਿਛਲੇ ਜਿਹੜੇ ਆ ਕਾਫੀ ਸਮੇਂ ਤੋਂ ਜਿਹੜਾ ਇਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਵਾ ਔਰ ਬਹੁਤ ਜਿਹੜੇ ਆ ਲੇਡੀ ਜਿਹੜੇ ਆ ਬਹੁਤ ਜ਼ਿਆਦਾ ਜਿਹੜੇ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਔਰ ਪਿਛੇ ਇਹਨਾਂ ਨੇ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ ਚਲੋ ਅੱਜ ਖੱਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਆ ਮਹਿਲਾ ਵਿੰਗ ਸੁਖਵਿੰਦਰ ਕੌਰ ਪੱਟੀ ਜੀ ਆ ਉਹਨਾਂ ਦੇ ਨਾਲ ਇਹਨਾਂ ਨੇ ਸੰਪਰਕ ਕੀਤਾ ਵਾ ਔਰ ਅੱਜ ਅਸੀਂ ਇਹਨਾਂ ਨੂੰ ਸੀਪੀ ਸਾਹਿਬ ਤੇ ਪੇਸ਼ ਕਰਵਾਇਆ ਵਾ ਔਰ ਸਾਨੂੰ ਉਮੀਦ ਆ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਨਿਆ ਦੇਵੇਗਾ ਮੇਰਾ ਨਾਮ ਸੁਖਵਿੰਦਰ ਕੌਰ ਪੱਟੀ ਭਗਵਾਨ ਬਾਲਮਿਕੀ ਵੀਰਸਾਹਿਣਾ ਜ਼ਿਲ੍ਹਾ ਪ੍ਰਧਾਨ ਦਾਇਆ ਉਹ ਇਨਾਂ ਨੂੰ ਟੌਰਚਰ ਕਰਦਾ ਹੈ ਬਲੈਕਮੇਲ ਕਰਦਾ ਹੈ ਇਨਾਂ ਕੋ ਪੈਸੇ ਵੀ ਉਹਨੇ ਲਏ ਆ ਇਸ ਮਸਲੇ ਦੇ ਵਿੱਚ ਭੈਣ ਜੀ ਮੇਰੇ ਕੋਲ ਆਏ ਆ ਭੈਣ ਜੀ ਦਾ ਸਾਥ ਦੇਵਾਂਗੇ ਆਪਾਂ ਜੋ ਵੀ ਹੋਏਗੀ ਕਾਰਵਾਈ ਕਰਾਵਾਂਗੇ ਨਾ ਪ੍ਰਸ਼ਾਸਨ ਮੰਨੇਗਾ ਤਾਂ ਆਪਾਂ ਭੈਣ ਦੇ ਨਾਲ ਆ ਜੋ ਵੀ ਹੋਏਗਾ ਕਰਾਂਗੇ ਸਾਰੇ ਸਭ ਕਹਿੰਦੇ ਆ ਵੀ ਕਰਾਂਗੇ ਕਾਰਵਾਈ